ਸਰਬਸੰਮਤੀ ਨਾਲ ਸਰਪੰਚ ਚੁਣਨ ਵਾਲਾ ਪੰਜਾਬ ਦਾ ਪਹਿਲਾ ਪਿੰਡ, ਪਿੰਡ ਸੁਖਲੱਧੀ। ਵੀਡੀਓ ਸਾਰੀ ਦੇਖਿਓ ਤੇ ਸ਼ੇਅਰ ਕਰਿਓ ਜੀ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ, ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇ ਪਿੰਡ ਸੁਖਲੱਧੀ, ਜਿੱਥੇ ਪਿੰਡ ਵਾਸੀਆਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਅੱਜ ਪਿੰਡ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਹੈ ਇੱਕ ਨਵੀਂ ਉਮਰ ਦਾ ਨੌਜਵਾਨ, ਜੋ ਕਿ ਬਹੁਤ ਮਿਹਨਤੀ ਤੇ ਇਮਾਨਦਾਰ ਇਨਸਾਨ ਹੈ। ਤੇ ਇੱਦਾਂ ਦੇ ਨੌਜਵਾਨ, ਨਵੀਂ ਉਮਰ ਦੇ ਨੌਜਵਾਨ ਹਰੇਕ ਪਿੰਡ 'ਚ ਸਰਪੰਚ ਚੁਣੇ ਜਾਣ ਤੇ ਵੱਧ ਤੋਂ ਵੱਧ ਪਿੰਡ ਸਰਬਸੰਮਤੀ ਨਾਲ ਸਰਪੰਚ ਚੁਣਨ, ਤਾਂ ਜੋ ਫਾਲਤੂ ਖਰਚੇ ਤੋਂ ਤੇ ਲੜਾਈ ਝਗੜੇ ਤੋਂ ਬਚਿਆ ਜਾ ਸਕੇ। ਤੇ ਮਾਨ ਸਰਕਾਰ ਦਾ ਵੀ ਇਹੀ ਐਲਾਨ ਹੈ ਵੀ ਜਿਹੜਾ ਪਿੰਡ ਸਰਬਸੰਮਤੀ ਨਾਲ ਸਰਪੰਚ ਚੁਣਦਾ ਹੈ, ਉਹਨਾਂ ਨੂੰ ਗ੍ਰਾਂਟਾਂ ਤੇ ਖੇਡ ਮੈਦਾਨ ਤੇ ਹੋਰ ਜਿਹੜੀਆਂ ਸਹੂਲਤਾਂ ਪਹਿਲ ਦੇ ਆਧਾਰ 'ਤੇ ਦਿੱਤੀਆਂ ਜਾਣਗੀਆਂ। ਤੇ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਹੋਰ ਪਿੰਡ ਵੀ ਇਸ ਪਹਿਲ ਕਦਮੀ ਲਈ ਅੱਗੇ ਆਉਣ। ਤੇ ਇਹ ਪੰਜਾਬ ਦਾ ਪਹਿਲਾ ਪਿੰਡ ਹੈ ਜਿੱਥੇ ਅੱਜ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ।
ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਪਹਿਲਾਂ ਤਾਂ ਮੇਰੇ ਵੱਲੋਂ ਤੇ ਫਿਰ ਕੁਲਵਿੰਦਰ ਸਿੰਘ ਸਿੱਧੂ ਵੱਲੋਂ ਵੀ, ਜਿਨ੍ਹਾਂ ਨੇ ਇਹ ਭਰਾ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਇਹ ਭਰਾ ਨੇ ਵੀ ਬਹੁਤ ਵੱਡਾ ਦਿਲ ਦਿੱਤਾ ਹੈ।
ਲਾਈ ਨਹੀਂ ਤਾਂ
ਤੇ ਇਸ ਭਰਾ ਦਾ ਅੱਜ ਦਾ ਨਹੀਂ, ਇਹ ਬਹੁਤ ਚਿਰ ਦਾ ਵੱਡਾ ਯੋਗਦਾਨ ਹੈ ਕਿ ਪਹਿਲਾਂ ਤਾਂ ਸਵਾ ਸਾਲ ਤਾਂ ਦਿੱਲੀ ਦੇ ਵਿੱਚ ਇਹਦਾ ਟਰੈਕਟਰ ਦਾ ਖੜਾ ਰਿਹਾ ਤੇ ਉਦੋਂ ਬਾਅਦ ਮੰਨ ਲਓ ਸੱਤ ਕੇ ਅੱਠ ਮਹੀਨੇ ਹੋ ਗਏ ਆਪਾਂ ਨੂੰ ਇਹ ਲੜਾਈ ਲੜਦਿਆਂ ਨੂੰ, ਖਨੌਰੀ ਬਾਰਡਰ ਵਿਖੇ ਵੀ ਟਰੈਕਟਰ ਟਰਾਲੀ ਇਹਦਾ ਖੜਾ ਹੈ। ਇਹ ਭਰਾ ਦਾ ਪਿੰਡ ਵਾਸਤੇ ਬਹੁਤ ਵੱਡੀ ਯੋਗਦਾਨ ਤੇ ਇਸ ਭਰਾ ਨੂੰ ਵੀ ਪਿੰਡ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਸਾਨੂੰ ਆਸ ਹੈ ਸਾਰੇ ਨਗਰ ਨੂੰ ਕਿ ਇਹ ਸਾਡੀਆਂ ਆਸਾਂ ਤੇ ਖਰਾ ਉਤਰੂਗਾ।
ਦੇਖੋ ਮਾੜਾ ਜਿਹਾ।
ਤੇ ਮੈਂ ਵੀ ਭਰਾ ਨੂੰ ਕਹਿਣਾ ਵੀ ਜਿਵੇਂ ਤੈਨੂੰ ਪਿੰਡ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ, ਇਸੇ ਤਰ੍ਹਾਂ ਪਿੰਡ ਦੇ ਹੱਕ ਦੇ ਵਿੱਚ ਫੈਸਲੇ ਲੈਣਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ ਤੇ ਦਿਨ ਰਾਤ ਇੱਕ ਕਰਕੇ ਇਸ ਨਗਰ ਦੀ ਸੇਵਾ ਕਰਨੀ ਹੈ। ਤੇ ਮੈਂ ਸਾਰੇ ਨਗਰ ਤੋਂ, ਸਾਰੇ ਨਗਰ ਵੱਲੋਂ ਤੇ ਆਪਦੇ ਵੱਲੋਂ ਕੁਲਵਿੰਦਰ ਸਿੰਘ ਸਿੱਧੂ ਨੂੰ ਨਵੇਂ ਸਰਪੰਚ ਦੀ ਲੱਖ ਲੱਖ ਵਧਾਈ ਦਿੰਦਾ। ਤੇ ਨਗਰ ਵਾਸੀਆਂ ਨੂੰ ਹੋਰ ਵੀ ਬੇਨਤੀ ਕਰਦਾ ਕਿ ਜਿਵੇਂ ਆਪਣੇ ਭਗਵੰਤ ਮਾਨ ਸੀਐਮ ਸਾਹਿਬ ਦੇ ਫੈਸਲੇ ਨਾਲ ਉਹ ਮੈਂ ਅਨਾਉਂਸਮੈਂਟ ਸਪੀਕਰ 'ਚ ਵੀ ਸੀ ਵੀ ਜਿਹੜਾ ਨਗਰ ਸਰਬਸੰਮਤੀ ਕਰਦਾ ਉਸ ਨਗਰ ਨੂੰ ਪਹਿਲ ਦੇ ਆਧਾਰ ਤੇ ਸਟੇਡੀਅਮ, ਦੂਜੇ ਨੰਬਰ ਤੇ ਡਿਸਪੈਂਸਰੀ ਤੇ ਤੀਜੇ ਨੰਬਰ ਤੇ ਉਸ ਨਗਰ ਦਾ ਸਕੂਲ ਅਪਗ੍ਰੇਡ ਕੀਤਾ ਜਾਊਗਾ। ਤੇ ਬੇਨਤੀ ਮੈਂ ਨਗਰ ਨੂੰ ਇਹ ਵੀ ਕਰਦਾ ਵੀ ਆਪੋ ਆਪਦੇ ਵਾਰਡਾਂ ਦੇ ਵਿੱਚ ਤੇ ਸਰਬਸੰਮਤੀ ਨਾਲ ਹੀ ਮੈਂਬਰਾਂ ਦੀ ਚੋਣ ਹੋ ਸਕੇ। ਮੈਨੂੰ ਇਹੀ ਆਸ ਹੈ, ਜਿਵੇਂ ਆਪਾਂ ਮੇਨ ਵੱਡਾ ਫੈਸਲਾ ਲੈ ਚੁੱਕੇ ਹਾਂ ਤੇ ਇਸੇ ਤਰ੍ਹਾਂ ਵੀ ਆਪੋ ਆਪਦੇ ਵਾਰਡਾਂ ਵਿੱਚ ਮੈਂਬਰਾਂ ਦੀ ਵੀ ਸੰਮਤੀ ਕੀਤੀ ਜਾ ਕੇ, ਜੋ ਕਿ ਆਪਾਂ ਪਿੰਡ ਦਾ Punjab ਦਾ ਪਹਿਲਾ ਪਿੰਡ ਹੋਊਗਾ ਵੀ ਜਿਹਨੇ ਇਹ ਪਹਿਲਾ ਫੈਸਲਾ ਸਰਬਸੰਮਤੀ ਦਾ ਲਿਆ ਤੇ ਇੱਕ ਮਿਸਾਲ ਕਾਇਮ ਕੀਤੀ ਹੈ। ਮੈਂ ਕੁਲਵਿੰਦਰ ਸਿੰਘ ਸਿੱਧੂ ਵੱਲੋਂ ਦੁਬਾਰਾ ਫਿਰ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਸ ਨੌਜਵਾਨ ਭਰਾ ਨੇ ਪਿੰਡ ਨੂੰ, ਪੰਚਾਇਤ ਨੂੰ ਖੇਡ ਗਰਾਊਂਡ ਵਾਸਤੇ ਚੌਦਾਂ ਕਨਾਲਾਂ ਜ਼ਮੀਨ ਦਾ ਯੋਗਦਾਨ ਦਿੱਤਾ ਹੈ ਕਿ ਬਹੁਤ ਵੱਡਾ ਯੋਗਦਾਨ ਹੈ। ਮੈਂ ਭਰਾ ਦਾ ਬਹੁਤ ਬਹੁਤ ਸਾਰੇ ਪਿੰਡ ਵੱਲੋਂ ਧੰਨਵਾਦ ਕਰਦਾ ਹਾਂ।
ਤੇ ਅਸੀਂ ਭਾਈ ਧੰਨਵਾਦੀ ਕਰਦੇ ਆ ਐਸਸੀ ਭਾਈਚਾਰੇ ਵੀਰਾਂ ਦਾ ਵੀ, ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਇਹ ਵੀ ਡਟ ਕੇ ਖੜੇ, ਵੀ ਕਹਿੰਦੇ ਵੀ ਅਸੀਂ ਸਾਡੇ ਕੋਈ ਐਸਸੀ ਭਾਈਚਾਰੇ ਚੋਂ ਵੀ ਕੋਈ ਨਹੀਂ ਖੜਾ ਹੋਊਗਾ। ਤੇ ਜਿਹੜਾ ਵੀ ਵੀਰ ਆ, ਜਿਹੜਾ ਵੀ ਸਾਰੇ ਪਿੰਡ ਦਾ ਫੈਸਲਾ ਲੈਤਾ, ਤੇ ਜਿਹੜਾ ਵੀਰ ਇਸ ਤੋਂ ਬਾਅਦ ਵੀ ਪਿੰਡ ਤੋਂ ਆਕੀ ਹੋ ਕੇ ਕਾਗਜ਼ ਭਰੂਗਾ ਤੇ ਉਹਦਾ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ।
ਤੇ ਅਸੀਂ ਇਹ ਭਰਾ ਦੇ ਨਾਲ ਆ ਸਾਰਾ ਨਗਰ।
ਦੁਬਾਰਾ ਫੇਰ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਐਸਸੀ ਵੀਰਾਂ ਦਾ ਵੀ, ਆ ਮੁੰਡੇ ਖੜੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸਾਡੀ ਮਾਤਾ ਖੜੀ ਹੈ ਵੀ ਲੇਡੀਜ਼, ਇਹ ਸੀ ਕੈਂਡੀਡੇਟ ਪਹਿਲਾਂ ਦਾਅਵੇਦਾਰ, ਇਹ ਇਹਦੇ ਨਾਲ ਸਹਿਮਤ ਹੋ ਗਏ। ਰਾਜਪਾਲਾ ਸੀ ਕੈਂਡੀਡੇਟ, ਇਹ ਇਹਦੇ ਨਾਲ ਸਹਿਮਤ ਹੋ ਗਏ।
ਤੇ ਠਾਣਾ ਸਿੰਘ ਮੌੜ, ਆਪ ਆਗੂ, ਉਹਨਾਂ ਨੇ ਵੀ ਸਾਡੇ ਬਈ ਹੱਕ ਦੇ ਵਿੱਚ ਵਿਚਾਰੇ ਨੇ ਫੈਸਲਾ ਲਿਆ, ਕਹਿੰਦਾ ਜਿਵੇਂ ਨਗਰ ਹੈ।
ਥਾਣਾ ਸਿੰਘ ਮੌੜ, ਉਹ ਰਿਸ਼ਤੇਦਾਰੀ ਚ
ਮੈਂ ਠਾਣਾ ਸਿੰਘ ਮੌੜ ਦਾ ਵੀ ਬਹੁਤ ਨਗਰ ਵੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਲਿਆ।
ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਇਹ ਜਸ਼ਨ ਕੇ ਵਾਰਡ ਵਾਲਿਆਂ ਨੂੰ ਵੀ ਬੇਨਤੀ ਕਰ ਦਿਓ ਵੀ ਇਹਨਾਂ ਨੂੰ ਸਰਬਸੰਮਤੀ ਨਾਲ ਮੈਂਬਰ ਚੁਣ ਦੇਣ।
ਹਾਂ, ਮੈਂ ਭਰਾਵਾਂ ਉਸ ਵਾਰਡ ਨੂੰ
ਮਹਾਰਾਜ ਕਾ ਪਤੀ ਜੀ ਆਉਂਦੇ ਆ
ਆ
ਬੇਨਤੀ ਕਰਦਾ
ਇਹ।
ਮੈਂ ਕਰਦੀ।
ਮਹਾਰਾਜ ਕੇ ਪਰਿਵਾਰ ਨੂੰ ਕਿ ਇਸ ਭਰਾ ਨੂੰ ਵੀ ਦਿਓ ਯਾਰ, ਐਡਾ ਵੱਡਾ ਉਤਸ਼ਾਹ ਇਸ ਭਰਾ 'ਚ, ਇਹਨੂੰ ਸੰਮਤੀ ਨਾਲ ਮੈਂਬਰ ਬਣਾਓ ਜ਼ਰੂਰ। ਜਿਹੜੇ ਨੌਜਵਾਨ ਆਪਦੇ ਪਿੰਡ ਖਾਤਰ ਯਾਰ ਕੁਰਬਾਨੀ ਕਰ ਸਕਦੇ ਆ, ਕੋਈ ਰੋਟੀ ਨਹੀਂ ਦੇ ਸਕਦਾ। ਅੱਜ ਦੇ ਟਾਈਮ ਦੇ ਵਿੱਚ ਰੋਟੀ ਨਹੀਂ ਕਿਸੇ ਨੂੰ ਕੋਈ ਦੇ ਸਕਦਾ, ਬਹੁਤ ਮਾੜੇ ਹਾਲਾਤ ਹੈ। ਤੇ ਭਰਾ ਨੇ ਆਪਦੀ ਚੱਕ ਕੇ ਸਾਰੀ ਜਾਇਦਾਦ ਤੇ ਯਾਰ ਪਿੰਡ ਵਾਸਤੇ ਦਾਨ ਦਿੰਦਾ ਸੀਗਾ। ਇਸ ਭਰਾ ਨੂੰ ਵੀ ਕੋਈ ਨਾ ਕੋਈ ਵਿਚਾਰੇ ਨੂੰ ਦਿਓ, ਤਾਂ ਮੈਂਬਰੀ ਦਾ ਸੰਮਤੀ ਜ਼ਰੂਰ ਇਸ ਤੇ ਕਰੋ।
ਧੰਨਵਾਦ ਕਰਦੇ ਜੀ ਪਿੰਡ ਵਾਲਿਆਂ ਦਾ।
ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਬਾਈ।
ਬੋਲੇ।
ਬਹੁਤ ਬਹੁਤ ਧੰਨਵਾਦ ਭਾਈ ਸਾਰੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣੇ ਪਿੰਡ ਸੁਖਲੱਧੀ ਦਾ ਕਿੰਦਰ ਸਿੱਧੂ ਸਰਪੰਚ ਚੁਣਿਆ ਗਿਆ ਹਨਾ?
ਹਾਂਜੀ।
ਤੇ ਪਿੰਡ ਵਾਸੀਆਂ ਦਾ ਤੇ ਤੁਹਾਡੇ ਵੱਲੋਂ ਕੋਈ?
ਬਾਈ ਜੀ, ਅਸੀਂ ਆਖਦੇ ਵੀ ਬਹੁਤ ਵੱਡਾ ਉਪਰਾਲਾ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਇਹਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ।
ਹੂੰ ਹੂੰ
ਇਸ ਬੰਦੇ ਦੀ ਪਹਿਲਾਂ ਵੀ ਪਿੰਡ ਨੂੰ ਬਹੁਤ ਵੱਡੀ ਦੇਣ ਹੈ ਔਰ ਅੱਜ ਮਾਨ ਸਰਕਾਰ ਨੇ ਵੀ ਐਲਾਨ ਕੀਤਾ ਸੀ ਵੀ ਉਸ ਪਿੰਡ ਨੂੰ ਗ੍ਰਾਂਟਾਂ ਦੇ ਗੱਫੇ ਵੀ ਦਿੱਤੇ ਜਾਣਗੇ, ਪੰਜ ਲੱਖ ਰੁਪਈਆ ਦਿੱਤਾ ਜਾਊਗਾ, ਸਕੂਲ ਡਿਸਪੈਂਸਰੀ ਅਪਗ੍ਰੇਡ ਕੀਤੇ ਜਾਣਗੇ, ਖੇਡ ਸਟੇਡੀਅਮ ਦਿੱਤਾ ਜਾਊਗਾ।
ਹੂੰ ਹੂੰ
ਇਸ ਬਾਈ ਨੇ ਚੌਦਾਂ ਕਨਾਲਾਂ ਜ਼ਮੀਨ ਆਪਣੇ ਪਿੰਡ ਦੇ ਗਰਾਊਂਡ ਵਾਸਤੇ ਦਿੱਤੀ ਆ, ਇਹਦਾ ਵੀ ਬਹੁਤ ਬਹੁਤ ਧੰਨਵਾਦ।
ਹੂੰ ਹੂੰ
ਉਦੂੰ ਵੱਡਾ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ। ਇਸ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਕੁਲਵਿੰਦਰ ਸਿੰਘ ਸਿੱਧੂ ਨੂੰ ਕਿ ਇਸ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਵੇ।
ਬਿਲਕੁਲ।
ਧੰਨਵਾਦ।
ਆਪਣਾ ਮੁੰਡਾ ਜੰਗ ਦਾ ਸਰਪੰਚ ਚੁਣਿਆ ਗਿਆ, ਇਹਦੇ ਬਾਰੇ ਕੋਈ ਬੱਚਾ ਦੋ ਵਿਚਾਰ?
ਹਾਂ, ਨਹੀਂ, ਉਹ ਬਹੁਤ ਵਧੀਆ ਨਾ, ਆਪਾਂ ਇਲੈਕਸ਼ਨ ਲੜਦੇ ਕਿੰਨੇ ਰੁਪਏ ਖਰਾਬ ਹੁੰਦੇ, ਤੇ ਆਪਾਂ ਨੂੰ ਪਿੰਡ ਨੂੰ ਗਰਾਊਂਡ ਦਿੱਤਾ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਐਪਰੀਸ਼ੀਏਟ ਹੈ।
ਹਾਂ, ਬਿਲਕੁਲ। ਹੂੰ ਤੇ ਮਾਨ ਸਰਕਾਰ ਤੋਂ ਕੋਈ ਆਸ?
ਹਾਂ ਵੀ ਸਰਕਾਰ ਵੀ ਪੂਰੀ ਸਪੋਰਟ ਕਰੇ ਹਨਾ ਜੀ।
ਹਾਂ, ਜਿਵੇਂ ਉਹਨਾਂ ਨੇ ਆਪਣਾ ਗਰਾਊਂਡ ਕਿਹਾ।
ਹਾਂ, ਜਿਵੇਂ ਮੰਨ ਲਾ ਪੰਜ ਲੱਖ ਰੁਪਇਆ ਕਿਹਾ ਉਹਨਾਂ ਨੇ ਤੇ ਪੰਜ ਲੱਖ ਰੁਪਇਆ ਦੇਵੇ ਤੇ ਪੂਰੀ ਸਪੋਰਟ ਕਰੇ, ਗ੍ਰਾਂਟ ਦੇ ਵਧੀਆ, ਪੂਰੇ ਪਿੰਡ ਦੇ ਆਪਣੇ ਕੰਮ ਹੋਣ ਜੀ।
ਹਾਂ, ਹੂੰ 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 ਹੂੰ
ਹਾਂਜੀ, ਬਹੁਤ ਵਧੀਆ ਹੋਇਆ ਜੀ ਕੰਮ ਪਿੰਡ ਦੀ ਸਹਿਮਤੀ ਨਾਲ, ਤੇ ਇਹਨਾਂ ਦਾ ਪਹਿਲਾਂ ਵੀ ਯੋਗਦਾਨ ਰਿਹਾ ਕਿਸਾਨ ਮੁੱਦ- ਤੇ ਉੱਥੇ ਧਰਨੇ ਦੇ ਵਿੱਚ ਅੱਜ ਵੀ ਟਰੈਕਟਰ ਗਿਆ, ਪਹਿਲਾਂ ਵੀ ਇਹਨਾਂ ਨੇ ਦੋ ਸਾਲ ਉੱਥੇ ਦਿੱਲੀ ਪਹੁੰਚੇ ਸੀਗੇ। ਬਹੁਤ ਯੋਗਦਾਨ ਆ ਇਹਨਾਂ ਦਾ ਰਿਹਾ ਪਿੰਡ ਪਿੰਡ ਲਈ, ਤੇ ਬਹੁਤ ਬਹੁਤ ਵਧਾਈਆਂ ਕੇਂਦਰ ਨੂੰ।
ਹਾਂਜੀ ਡਾਕਟਰ ਸਾਹਿਬ।
ਹਾਂਜੀ, ਇਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ। ਕੁਲਵਿੰਦਰ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਤੇ ਸਾਰੇ ਪਿੰਡ 'ਚ ਖੁਸ਼ੀ ਦੀ ਲਹਿਰ ਆ ਤੇ ਵਧੀਆ, ਬਹੁਤ ਵਧੀਆ ਇਨਸਾਨ ਆ। ਇਹਨਾਂ ਨੇ ਕਿਸਾਨੀ ਧਰਨੇ 'ਚ ਬਹੁਤ ਵੱਡਾ ਯੋਗਦਾਨ ਦਿੱਤਾ ਤੇ ਹੁਣ ਵੀ ਉਮੀਦ ਕਰਦੇ ਆ ਵੀ ਇਹ ਬੰਦਾ ਸਾਡੇ ਪਿੰਡ ਲਈ ਚੰਗਾ ਕੰਮ ਕਰੂਗਾ। ਬਹੁਤ ਵਧੀਆ ਗੱਲ ਆ, ਅਸੀਂ ਵਧਾਈਆਂ ਦਿੰਦੇ ਹਾਂ ਕੁਲਵਿੰਦਰ ਸਿੰਘ ਸਰਪੰਚ ਨੂੰ।
ਪਹਿਲਾਂ ਤਾਂ ਵਧਾਈਆਂ ਵੀ ਬਹੁਤ ਬਹੁਤ ਤੁਹਾਨੂੰ।
ਵਧਾਈਆਂ ਵਧਾਈਆਂ ਜੀ ਤੁਹਾਨੂੰ ਵੀ।
ਤੇ ਜਿਵੇਂ ਤੁਸੀਂ ਪਹਿਲਾਂ ਹੀ ਸੇਵਾ ਨਿਭਾ ਚੁੱਕੇ ਕਿਸਾਨ ਯੂਨੀਅਨ ਦੇ ਵਿੱਚ ਹਨਾ, ਬਹੁਤ ਵਧੀਆ ਪਿੰਡ ਵਾਸਤੇ ਤੁਸੀਂ ਦੋ ਤਿੰਨ ਸਾਲ ਉੱਥੇ ਉਪਰਾਲਾ ਕੀਤਾ, ਵਧੀਆ ਟਰੈਕਟਰ ਟਰਾਲੀ ਵੀ ਤੁਹਾਡਾ ਰਿਹਾ ਹਨਾ, ਤੇ ਪਿੰਡ ਨੇ ਵੀ ਤੁਹਾਨੂੰ ਸਨਮਾਨਿਤ ਕੀਤਾ ਸੀ ਕਿਸਾਨ ਯੂਨੀਅਨ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਅੱਗੇ ਜਿਹੜੇ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਤੁਸੀਂ ਪਿੰਡ ਲਈ ਕੀ ਕੁਝ ਕਰੋਗੇ, ਕੀ ਸੋਚਿਆ?
ਆਪਾਂ ਜੀ ਸਾਰੇ ਨਗਰ ਦੇ ਨਾਲ ਆ, ਜਿਵੇਂ ਵੀ ਸਾਰਾ ਕੰਮ ਆਪਾਂ ਪਿੰਡ ਦਾ ਜਿਹੜਾ ਵੀ ਰਹਿੰਦਾ ਸਾਰਾ ਕਰਵਾਵਾਂਗੇ।
ਹਾਂਜੀ,
ਜਿਵੇਂ ਜਿਵੇਂ ਮਾਨ ਸਰਕਾਰ ਗ੍ਰਾਂਟ ਦੇਊਗੀ, ਉਵੇਂ ਉਵੇਂ ਆਪਾਂ ਸਾਰੇ ਨਗਰ ਤੇ
ਹਾਂ ਹਾਂ
ਚੱਪਲਾਂ ਦਾ ਟ੍ਰੀਟਮੈਂਟ ਜੀ ਜਾਂ
ਲਾਵਾਂਗੇ।
ਹਾਂ
ਜਿਵੇਂ ਜੋ ਵੀ ਮਸਲੇ ਆ ਪਿੰਡ ਦੇ
ਜੋ ਵੀ ਮਸਲਾ ਪਿੰਡ ਦਾ ਸਭ ਆਪਾਂ ਕਰਵਾਵਾਂਗੇ।
ਹਾਂ, ਜਿਵੇਂ ਐਸਸੀ ਭਾਈ ਦੀ ਗੱਲ ਹੋਈ ਸੀ ਨਾ,
ਸਾਰਾ ਐਸਸੀ ਭਾਈ ਵੀ ਆਪਣੇ ਨਾਲ ਆ ਵਿਚਾਰਾ ਸਾਰਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ ਹਾਂ, ਐਸਸੀ ਭਾਈਚਾਰਾ ਨਾਲ ਪੂਰੀ ਸਪੋਰਟ ਨਾਲ ਖੜੋ।
ਪੂਰੀ ਸਪੋਰਟ ਆ ਜੀ, ਸਾਰੇ ਪਿੰਡ 'ਚ ਸਪੋਰਟ ਆ ਜੀ।
ਪਹਿਲ ਦੇ ਆਧਾਰ ਤੇ ਜੀ, ਪਹਿਲ ਦੇ ਆਧਾਰ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।